ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹਥਿਆਰਾਂ ਤੇ ਹੈਰੋਨ ਦੀ ਤਸਕਰੀ ਦੇ ਦੋਸ਼ੀ 8 ਦੋ ਔਰਤਾਂ ਸਮੇਤ 12 ਵਿਅਕਤੀ ਗ੍ਰਿਫਤਾਰ ਅਜਨਾਲਾ ਤੇ ਰਮਦਾਸੀ ਸਰਹੱਦ ਤੋਂ ਡਰੋਨ ਰਾਹੀਂ ਤਸਕਰੀ ਦਾ ਹੁੰਦਾ ਸੀ ਧੰਦਾ ਜੰਮੂ ਕਸ਼ਮੀਰ ਦੀ ਪੁਲਿਸ ਦੀ ਮਦਦ ਨਾਲ 5 ਮੁਲਜ਼ਮ ਫੜੇ ਪੁਲਸ ਅਜੇ ਹੋਰ ਬਰਾਮਦੀ ਦੀ ਸੰਭਾਵਨਾ ਦੀ ਜਾਂਚ ਕਰ ਰਹੀ ਹੈ ਇਹਨਾਂ ਖਿਲਾਫ ਪਹਿਲਾਂ ਕੋਈ ਕੇਸ ਦਰਜ ਨਹੀਂ ਹੈ ਉਹ ਪਿਛਲੇ 3 ਮਹੀਨਿਆਂ ਤੋਂ ਸਰਗਰਮ ਸਨ ਇਹਨਾਂ ਵਿੱਚੋਂ ਪ੍ਰਮੁੱਖ ਸਨ ਮਨਜੀਤ ਸਿੰਘ ਭੋਲਾ ਜੋ ਕਿ ਤਰਖਾਨ ਦਾ ਕੰਮ ਕਰਦਾ ਸੀ ਅਤੇ ਜਿਸ ਨਾਲ ਸਰਹੱਦੀ ਖੇਤਰ ਵਿੱਚ ਉਸਨੇ ਸੰਬੰਧ ਬਣਾਏ ਹੋਏ ਸਨ ਪੁਲਿਸ ਨੇ ਦੱਸਿਆ ਕਿ ਗ੍ਰੈਫਤਾਰ ਕੀਤੇ ਗਏ ਵਿਅਕਤੀਆਂ ਦੀ ਪਛਾਣ ਮਨਜੀਤ ਸਿੰਘ ਉਰਫ ਭੋਲਾ, ਜੋਬਨਪ੍ਰੀਤ ਸਿੰਘ ਉਰਫ ਜੋਬਨ, ਹਰਪ੍ਰੀਤ ਸਿੰਘ ਉਰਫ ਹੈਪੀ, ਬੱਬਲੀ ਅਮਰਤਾਪਾਲ ਸਿੰਘ, ਅੰਸ਼ੂ, ਅਨਿਕੇਤ ਵਰਮਾ, ਹਰਜਪ੍ਰੀਤ ਸਿੰਘ ਉਰਫ ਹਰਮਨ, ਗੁਰਪ੍ਰੀਤ ਉਰਫ ਗੋਪੀ ਵਜੋਂ ਹੋਈ ਹੈ ਜਿਸ ਦਾ ਕਰਦਾਰ ਲਵਪ੍ਰੀਤ ਸਿੰਘ ਉਰਫ ਜਸ਼ਨ ਵਜੋਂ ਨਿਭਾ ਰਿਹਾ ਹੈ ਪੁਲਿਸ ਨੇ ਦੱਸਿਆ ਕਿ गोशल ਅਤੇ ਰੇਸ਼ਮਾ ਅਤੇ ਆਕਾਸ਼ਦੀਪ ਉਰਫ ਅਰਸ਼ ਆਪਣਾ ਗਰੋਹ ਚਲਾ ਰਹੇ ਸਨ ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ ਸੰਯੋਗ ਸੀਐਮ ਸਾਹਿਬ देयर इज ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਐਂਡ ਆਰਗੇਨਾਈਜ਼ ਕ੍ਰਾਈਮ ਉੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਸਫਲਤਾਏ ਮਿਲੀ ਹੈ ਅਸੀਂ 12 ਸਮਗਲਰ ਨਾਰਕੋਟਿਕ ਕਾਟਲ ਜਿਹੜਾ ਬਸਟ ਕੀਤਾ 12 ਮੈਂਬਰ ਫੜੇ ਆ ਉਹਦੇ ਜਿਹੜੇ ਕ੍ਰਾਸ ਬਾਰਡਰ ਵੈਪਨਸ ਏ ਹਿਰੋਇਨ ਦੋਨਾਂ ਦਾ ਸਮਗਲਿੰਗ ਦੇ ਵਿੱਚ ਸ਼ਾਮਲ ਨੇ ਟੋਟਲ ਰਿਕਵਰੀ ਜਿਹੜੀ ਹੈਗੀ ਹੈ 2 ਕਿਲੋ 192 ਗ੍ਰਾਮ ਹੈਗੀ ਹਿਰੋਇਨ ਤੇ ਤਿੰਨ ਪਿਸਟਲ ਨੇ 3 ਬੋਰ ਦੇ ਇਹਨਾਂ ਚੋਂ ਦੋ ਪਿਸਟਲ ਬੜੇ ਜਿਹੜੇ ਆਟੋਮੈਟਿਕ ਫਾਇਰ ਵਾਲੇ ਵੀ ਹੈ ਔਰ ਇਹ ਸਾਰੀ ਕਨਸਾਈਨਮੈਂਟ ਜਿਹੜੀ ਹੈ ਰੀਸੈਂਟਲੀ ਆਈ ਸੀਗੀ ਇਹਦੇ ਬਹੁਤ ਅੱਛਾ ਕੰਮ ਕੀਤਾ ਸਾਡੇ ਡੀਸੀਪੀ ਸਾਹਿਬ ਹਰਪ੍ਰੀਤ ਮੰਡੇਰ ਸਾਹਿਬ ਮੈਡਮ ਹਰਕਮਲ ਸ਼ਿਵਦਰਸ਼ਨ ਸਾਡੇ ਏਸੀਪੀ ਔਰ ਵਿਨੋਦ ਐਸਟੀਓ ਛਾਟਾ ਨੇ ਪਹਿਲਾ 192 ਗ੍ਰਾਮ ਗ੍ਰਾਮ ਦੀ ਰਿਕਵਰੀ ਹੋਈ ਔਰ ਉਹਦੇ ਚ ਜਦੋਂ ਅਸੀਂ ਅੱਗੇ ਚੱਲੇ ਤੇ ਬਾਕੀ ਮੁਲਜ਼ਮ ਤੇ ਬਾਕੀ ਨੈਟਵਰਕ ਜਿਹੜਾ ਉਹਦਾ ਪੱਦਾ ਫਾਸ਼ ਹੋਇਆ ਇਹ ਜਿਹੜੀ ਬੜੀ ਇੰਟਰਸਟਿੰਗ ਗੱਲ ਇਹ ਹੈ ਕਿ ਬਬਲੀ ਨਾਮ ਦੀ ਇੱਕ ਲੜਕੀ ਹੈਗੀ ਹੈ ਜਿਹੜੀ ਲੇਡੀ ਉਹ ਆਂਗਣਵਾੜੀ ਵਰਕਰ ਹੈ ਉਹਨਾਂ ਘਰ ਸੇਫ ਹਾਊਸ ਯੂਜ਼ ਕਰ ਰਹੇ ਸੀਗੇ ਕਿ ਕਿਸੇ ਨੂੰ ਸ਼ੱਕ ਨਾ ਪਵੇ ਔਰ ਉੱਥੇ ਹੀ ਪਹਿਲਾਂ maal ਲੈ ਆ ਕੇ ਡੰਪ ਕਰਦੇ ਰਹੇ ਔਰ ਉੱਥੋਂ ਅੱਗੇ ਡਿਸਟ੍ਰਿਬਿਊਸ਼ਨ ਕਰਦੇ ਰਹੇ ਇਹਦੇ ਚ ਜਿਹੜੇ ਪੰਜ ਮੁਲਜ਼ਮ ਨੇ ਉਹ ਅਸੀਂ ਗੇਂਡ ਕੇ ਪੁਲਿਸ ਦੀ ਹੈਲਪ ਨਾਲ ਰਾਮਸੋਹਣਾ ਹੈਗਾ ਉਹਨਾਂ ਦਾ ਡਿਸਟ੍ਰਿਕਟ ਰਾਮਬਨ ਗੇਂਡ ਕੇ ਪੰਜ ਬੰਦੇ ਉੱਥੋਂ ਗ੍ਰਿਫਤਾਰ ਕੀਤੇ ਤੇ ਬਾਕੀ ਅਸੀਂ ਡਿਫਰੈਂਟ ਡਿਫਰੈਂਟ ਜਗ੍ਹਾ ਤੋਂ ਲੋਕਲ ਸ਼ਾਟੇ ਏਰੀਏ ਦੇ ਵਿੱਚੋਂ ਇਦੇ ਚ ਜਿਹੜੀ ਡਰੱਗ ਮਨੀ ਐ ਉਹ ਉਹ ਵੀ ਟੋਟਲ ਰਿਕਵਰੀ ਹੋ ਗਈ ਤੁਹਾਡੇ ਕੋਲ 2 ਕਿਲੋ 192 ਗ੍ਰਾਮ ਤਿੰਨ ਪਿਸਟਲ ਤੀਬੋਰ 2,60,150 ਰੁਪਏ ਡਰੱਗ ਮਨੀ ਇੱਕ ਫੋਰਚੂਨਰ ਵਹੀਕਲ ਇਹ ਰਿਕਵਰੀ ਹੁਣ ਤੱਕ ਹੋ ਚੁੱਕੀ ਐ ਜਿਹੜਾ ਇਹਨਾਂ ਦੀ ਮੋੜਲੀ ਪੁੱਛ ਕੇ ਚ ਪਤਾ ਲੱਗਿਆ ਕਿ ਅਜਨਾਲਾ ਤੇ ਰਮਦਾਸ ਏਰੀਆ ਜਿਹੜਾ ਬਾਰਡਰ ਦਾ ਸੈਕਟਰ ਐ ਉਤੋਂ ਇਹ ਡਰੋਨ ਰਾਹੀਂ ਕੰਸਾਈਨਮੈਂਟਸ ਆਉਂਦੀਆਂ ਰਹੀਆਂ ਐ ਇਹ ਇਹ ਮਤਲਬ ਇਹਦੇ ਚ ਜਿਹੜੇ ਡਰਗ ਟ੍ਰੇਡ ਤੇ ਆਰਮਜ਼ ਦੇ ਟ੍ਰੇਡ ਦੇ ਵਿੱਚ ਤਕਰੀਬਨ 3 ਕੁ ਮਹੀਨੇ ਤੋਂ ਕਾਫੀ ਐਕਟਿਵ ਸੀਗੇ ਬਾਕੀ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਸਾਨੂੰ ਵੈਪਨ ਐਂਡ ਜਿਹੜੇ ਹਿਰੋਇਨ ਬਰਾਮਦਗੀ ਦੀ ਆਸ ਹੈ ਕਾਫੀ ਸਰ ਹਾਂਜੀ ਸਰ ਇਹ ਆਮਸੂ ਜਿਹੜੇ ਗਏ ਉਹ ਤੋਂ ਬੜੇ ਵੀ ਉਹਦੇ ਵੇਚਣਗੇ ਦੀ ਜਾਂ ਉਹਦੇ ਜਿਹੜਾ ਹਾਈਡੌਕਸ ਜੀ ਦੇਖੋ ਉੱਥੇ ਅਜੇ ਤੱਕ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਘੁੰਮਣ ਗਏ ਸੀਗੇ ਕਿਉਂਕਿ ਬਰਫਬਾਰੀ ਹੋ ਰਹੀ ਸੀਗੀ ਬਟ ਅਸੀਂ ਉਹ ਐਂਗਲ ਵੀ ਜੇਐਨਕੇ ਪੁਲਿਸ ਨਾਲ ਤੇ ਸੈਂਟਰਲ ਏਜੰਸੀਜ਼ ਨਾਲ ਸ਼ੇਅਰ ਕੀਤਾ ਹੈ ਬਾਕੀ ਇਹਨਾਂ ਦੀ ਜਿਹੜੀ ਟੈਕਨੀਕਲ ਤੇ ਦੂਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਥੋੜੇ ਬੰਦੇ ਹਾਰਡਨ ਹੈਗੇ ਹਾਲਾਂਕਿ ਇਹਨਾਂ ਦੇ ਖਿਲਾਫ ਪੁਰਾਣੇ ਕੋਈ ਮੁਕਦਮਾ ਨਹੀਂ ਹੈ ਕਿਸੇ ਦੇ ਖਿਲਾਫ ਜਿਹੜਾ ਇਹਦਾ ਕਿੰਗ ਪਿੰਨ ਹੈਗਾ ਉਹ ਮਨਜੀਤ ਏਲੀਅਸ ਭੋਲਾ ਹੈਗਾ ਇਹ ਤਾਂ ਨਾ ਰਾਜਾ ਸੰਸੀ ਰਹਿਣ ਵਾਲਾ 27 ਸਾਲ ਦੀ ਉਮਰ ਹੈ ਕਾਰਪੈਂਟਰ ਦਾ ਕੰਮ ਕਰਦਾ ਹੈ ਇਹ ਦੂਜੇ ਜਿਹੜੇ ਬੰਦੇ ਨੇ ਜੋਬਨਪ੍ਰੀਤ ਹੈ ਹਰਪ੍ਰੀਤ ਅਮਰਤਪਾਲ ਅਨਿਕੇਤ ਹਰਸ਼ਪ੍ਰੀਤ ਗੁਰਪ੍ਰੀਤ ਲਵਪ੍ਰੀਤ ਮਨਦੀਪ ਰੇਸ਼ਮਾ ਇੱਕ ਲੇਡੀ ਹੋਰ ਹੈ ਔਰ ਬਬਲੀ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਚੁੱਕਾ ਜਿਹਦੇ ਘਰ ਛਪਾਉਂਦੇ ਸੀ ਇੱਕ ਆਕਾਸ਼ਦੀਪ ਹੈ ਸੋ ਇਹਦੇ ਨਾਲ ਜਿਹੜੀ ਗੱਲ ਇੱਕ ਸਾਹਮਣੇ ਆਈ ਹੈ ਕਿ ਜਿਹੜਾ ਕੱਲੀ ਹੀਰੋਇਨ ਦਾ ਕੰਮ ਨਹੀਂ ਹੋ ਰਿਹਾ ਦੇ ਨਾਲ ਹੀ ਉਹ ਕਿਸੇ ਨਾ ਕਿਸੇ ਕਨਸਾਈਨਮੈਂਟ ਦੇ ਵਿੱਚ ਵੈਪਨਸ ਵੀ ਨਾਲ ਲੈ ਕੇ ਆ ਰਹੇ ਆ ਇਹ ਇਹ ਜਿਹੜਾ ਨੈਟਵਰਕ ਹੈ ਜੋ ਇੱਥੇ ਅਸੀਂ ਕੰਮ ਕਰ ਰਹੇ ਆ ਅਜੇ ਇਹ ਹੈਂਡਲਰ ਪਾਕਿਸਤਾਨ ਵਾਲੇ ਤਾਂ ਤਾਂ ਕਲੀਅਰ ਹੋਇਆ ਸਾਨੂੰ ਪਰ ਇਹਨਾਂ ਨੇ ਕੁਝ ਹੋਰ ਹੈਂਡਲਰ ਸਾਨੂੰ ਪਤਾ ਅਜੇ ਨਹੀਂ ਲੱਗ ਸਕੇ ਕਿਉਂਕਿ ਕੋਈ ਟੈਕਨੀਕਲ ਉਹਦੀ ਜਿਹੜੀ ਹੈ ਉੱਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਨੂੰ ਉਮੀਦ ਹੈ ਕਿ ਉਹਨੂੰ ਵੀ ਅਸੀਂ ਜਲਦੀ ਕਾਬੂ ਕਰਾਂਗੇ ਤਾਂ ਕਿ ਇਹ ਸਾਰਾ ਟੋਟਲ ਜਿਹੜਾ ਇਹਦਾ ਪਿਛਲਾ ਬੇਸ ਹੈ ਉਹੀ ਸਾਰਾ ਸਮੈਸ਼ ਹੋ ਜੇਗਾ ਡਰੌਪ ਆਊਟ ਕਿੱਥੋਂ ਆ ਰਹੀ ਸੀ ਤਰਾ ਅਜਨਾਲਾ ਤੇ ਰਮਦਾਸ ਏਰੀਏ ਦੇ ਵਿੱਚੋਂ ਕਨਸਾਈਨਮੈਂਟ ਮੈਂ ਤੁਹਾਨੂੰ ਦੱਸਿਆ ਉਸ ਸੈਕਟਰ ਦੇ ਵਿੱਚ ਬਾਰਡਰ ਦੇ ਉੱਤੋਂ ਆਈ ਹੈ ਜੀ ਔਰ ਇਹ ਜਿਹੜਾ ਜੇ ਆਪਾਂ ਇਹਦੇ ਪਿਛੋਕੜ ਜਾਈਏ ਮਨਜੀਤ ਭੋਲਾ ਜਦੋਂ ਕਾਰਪੈਟਰ ਦਾ ਕੰਮ ਕਰਦਾ ਸੀ ਡੇਰਾ ਬਾਬਾ ਨਾਨਕ ਤੇ ਉਸ ਏਰੀਏ 'ਚ ਇਹਨੇ ਕਾਰਪੈਂਟਰੀ ਦੇ ਵਿੱਚ ਜਦੋਂ ਗਿਆ ਤੇ ਇਹਦੇ ਰੀਲਿੰਕ ਸਟੈਬਲਿਸ਼ ਹੋ ਗਏ ਉਹ ਉਹਦੇ 'ਚ ਆਪਣੇ ਇਹਦੇ ਉਹਦੇ ਤੋਂ ਉਹਨਾਂ ਨਾਲ ਲਿੰਕ ਸਟੈਬਲਿਸ਼ ਹੋਏ ਤੇ ਉਸ ਤੋਂ ਬਾਅਦ ਇਸ ਨੈਟਵਰਕ ਦੇ ਵਿੱਚ ਆ ਗਿਆ। ਔਰ ਫਾਈਨੈਂਸ਼ੀਅਲ ਜਿਹੜਾ ਗੀਨ ਉਸ ਲਾਲਚ ਦੇ ਵਿੱਚ ਆ ਕੇ ਸਾਰਾ ਇਹ ਕੰਮ ਕੀਤਾ ਗਿਆ। ਸਰ ਜੀ ਆਂਗਨਵਰੀ ਬੱਚਤ ਦੀ ਪ੍ਰੋਗਰਾਮ ਜਿਹਨਾਂ ਦੇ ਨਾਮ ਇਹਨਾਂ ਦਾ ਤਾਂ ਹੈ ਉਹ ਕਿਸ ਤਰ੍ਹਾਂ ਇਹਨਾਂ ਦੇ ਰਿਲੇਸ਼ਨ ਦੇ ਵਿੱਚ ਸੀ ਤੇ ਕਿਸ ਤਰ੍ਹਾਂ ਉਹਦੇ ਨਾਲ ਟਾਈ ਅਪ ਹੋਇਆ ਨਾ। ਦੇਖੋ ਇਹ ਰਹਿਣ ਵਾਲੇ ਉਸ ਏਰੀਏ ਦੇ ਨਾਲ-ਨਾਲ ਨੇ ਜਿਹੜੇ ਬਾਕੀ ਦੇ ਮੁੰਡੇ ਨੇ ਨਾ ਜੀ ਕੋਈ ਬਿਜਲੀ ਦਾ ਕੰਮ ਕਰਦਾ। ਤੇ ਛਾਟੇ ਏਰੀਏ 'ਚ ਕਾਫੀ ਇਹਨਾਂ ਦਾ ਜੇ ਆਪਾਂ ਦੇਖੀ ਜਿਵੇਂ ਬਬਲੀ ਹੈ। ਉਹ ਗੁਰੂ ਅਮਰਦਾਸ ਕਲੋਨੀ ਨਰੈਣਗੜ੍ਹ ਸ਼ਰਟਾ ਦੇ ਵਿੱਚ ਰਹਿ ਰਹੀ ਹੈ ਜਿਹਦਾ ਨਾਮ ਮੈਂ ਲੈ ਰਿਆ ਸੀਗਾ ਤੇ ਜੋਬਨਪ੍ਰੀਤ ਜਿਹੜਾ ਮੁੰਡਾ ਉਹ ਅ ਅਰਜਨ ਨਗਰ ਪੱਠੇ ਦੇ ਕੋਲ ਜਿਹੜਾ ਉਹਦਾ ਕੰਮ ਕਰਦਾ ਹੈ ਬਿਜਲੀ ਦਾ ਸੋ ਉਸ ਏਰੀਏ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਕੰਟੈਕਟ ਹੋਇਆ ਔਰ ਇੱਕ ਦੂਜੇ ਨੂੰ ਜਾਣਦੇ ਸੀਗੇ। ਤੋਂ ਉਹਦੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪੈਸੇ ਦੇ لالਚ ਵਾਸਤੇ ਸਾਰਾ ਇਹ ਕੰਮ ਕੀਤਾ ਗਿਆ ਹੈ ਨਾ ਵੱਲੋਂ। ਬਟ ਇਹਦੇ ਵਿੱਚ ਇੰਪੋਰਟੈਂਟ ਜਿਹੜੀ ਗੱਲ ਹੈ ਕਿ ਇਹਨਾਂ ਨੇ ਅੱਗੇ ਕਿਹਨੂੰ ਕਿਹਨੂੰ ਦਿੱਤੇ? ਪਹਿਲੀ ਅਸਾਈਨਮੈਂਟ ਦੋ ਉਦੇ ਉਤੇ ਸਾਡੇ ਵਾਸਤੇ ਮੇਜਰ ਚੈਲੰਜ ਹੈ ਉਹ ਉਹ ਆਪਾਂ ਉਤੇ ਜ਼ੋਰ ਪਾ ਰਹੇ ਆਂ ਬੁਰਸੇ ਦੇ ਕਮਾਊਂਡ ਕਿੱਥੋਂ ਆਈ ਜਿਹੜੀ ਪੈਸਾ ਵੀ ਰਿਕਵਰ ਕੀਤਾ ਪੈਸੇ ਤਾਂ ਇਹਨਾਂ ਨੂੰ ਜਿਦਾਂ ਵੇਚੇ ਜਿਹੜੇ ਡਰਗ ਮੰਨੀ ਹੈ ਉਹਦੇ ਤੋਂ ਹੀ ਹੈਗੀ ਹੈ ਬੀਜ ਦੇ ਕਿੱਥੇ ਕਿੱਥੇ ਲੱਗ ਗਿਆ ਉਹ ਉਹੀ ਅਸੀਂ ਦੇਖ ਰਹੇ ਆਂ ਜੀ ਕਾਫੀ ਇਹਨਾਂ ਨੇ ਜਗ੍ਹਾ ਦਸੀਆਂ ਆਊਟਸਾਈਡ ਡਿਸਟ੍ਰਿਕਟ ਅਮਰਸਰ ਕਮਿਸ਼ਨਰੇਟ ਤੋਂ ਬਾਹਰ ਦਸੀਆਂ ਪਰ ਉਤੇ ਅਸੀਂ ਵੈਰੀਫਾਈ ਕਰ ਰਹੇ ਆਂ ਆਪਾਂ ਸਾਰਾ ਉਸ ਏਰੀਆ ਦੇ ਕੈਮਰੇ ਵਗੈਰਾ ਸਾਰਾ ਕੁਝ ਟੈਕਨੀਕਲੀ ਸਾਰਾ ਦੇਖ ਰਹੇ ਹਾਂ ਕਿੰਨਾ ਕੁ ਪੁਰਾਣਾ ਨੈਟਵਰਕ ਹੈ ਦਾ ਤ ਪਬਲਿਕ ਇਨੀਸ਼ੀਏਟਿਵ ਵਰਕਮੈਟ ਹੈ ਦੇਖੋ ਜਿਹਦੇ ਘਰ ਰਖੇ ਚ ਮਤਲਬ ਉਹਦੇ ਘਰ ਚ ਰੱਖੀ ਹੈ ਤੇ ਉਥੇ ਸੇਫ ਹਾਊਸ ਬਣਾਇਆ ਹੈ ਉਥੇ ਲੋਕਾਂ ਨੂੰ ਸ਼ੱਕ ਹੀ ਨਹੀਂ ਪੈਂਦਾ ਵੀ ਲੇਡੀ ਦਾ ਘਰ ਹੈ ਨਾਰਮਲ ਜਿਹਾ ਉਥੇ ਕੋਈ ਚੀਜ਼ ਰੱਖ ਦੋ ਕੋਈ ਪੁਲਿਸ ਸ਼ੱਕ ਹੀ ਨਹੀਂ ਕਰ ਸਕਦੀ ਹਾਂਜੀ ਹਾਂਜੀ ਬਿਲਕੁਲ ਬੋਲੋ ਸਾਹਿਬ ਜਿਹੜੀ ਮੇਰੀ ਟਿੱਕ ਪਹਿਲਾਂ ਫੜੀ ਸੀ ਪਿਛੇ ਉਸੇ ਉਸੇ ਨਾਲ ਉਹ ਲਿੰਕ ਨਹੀਂ ਹੈਗੇ ਕਿਹੜੀ ਜੀ ਇੱਕ ਮਲਕੀ ਪਿਛੇ ਫੜੀ ਸੀ ਸ਼ੱਕ ਤੇ ਜੀ ਹਾਂਜੀ ਦੋ ਜਣੇ ਸੱਤ ਸਾਲਾਂ ਦਾ ਲਿਖਦੇ ਨਹੀਂ ਕਿਉਂਕਿ ਉਹਨਾਂ ਦਾ ਕੰਮ ਹੀ ਹੋ ਰਿਹਾ ਨਹੀਂ ਉਹ ਹੋਰ ਉਹ ਨਵਾਂ ਨਹੀਂ ਸਾਰੇ 12 ਦੇ 12 ਬੰਦੇ ਆਪਾਂ ਫੜ ਲਏ ਆ ਸਿਰਫ ਇਹਨਾਂ ਦੇ ਕੁਝ ਜਿਹੜੇ ਕਨੈਕਸ਼ਨਸ ਨੇ ਉਹ ਮੈਂ ਤੁਹਾਨੂੰ ਦੱਸਿਆ ਸੀ ਉਹਤੇ ਵਰਕ ਕਰਨਾ ਸਾਡੇ ਵਾਸਤੇ ਜ਼ਰੂਰੀ ਆ ਤੇ ਕਰ ਵੀ ਰਹੇ ਆ ਪਰ ਸਰ ਇਸ ਤਰ੍ਹਾਂ ਅੰਗਣਵਾੜੀ ਵਰਕਰ ਦਾ ਗਵਰਨਮੈਂਟ ਆਪਲਾਈ ਆ ਤੇ ਉਹਨਾਂ ਦੀ ਨਾਰਮਟਿਕ ਨਹੀਂ ਕਰਦਾ ਕੋ ਚੈੱਕ ਕਰ ਦਿੰਨੇ ਆ ਭਾਵੇਂ ਉਹਨਾਂ ਅੰਗਣਵਾੜੀ ਵਰਕਰ ਕਿਸ ਤਰ੍ਹਾਂ ਦਾ ਉਹ ਉੱਥੇ ਪਹੁੰਚ ਵੀ ਨਹੀਂ ਸੀ ਅਜੇ ਉਧਰ ਗਏ ਨਹੀਂ ਆਫੀਸ਼ੀਅਲੀ ਕਿਉਂਕਿ ਅਸੀਂ ਸਪੈਨਲੀ ਇਹਨੂੰ ਨੈਟਵਰਕ ਨੂੰ ਤੋੜਨ ਦੇ ਵਿੱਚ ਲੱਗੇ ਹੋਏ ਸੀ ਸੋ ਅਸੀਂ ਮੈਂ ਆਪਣੀ ਟੀਮ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਡੀਜੀ ਸਾਹਿਬ ਨੇ ਵੀ ਇਹਨੂੰ ਟਵੀਟ ਕੀਤਾ ਹੁਣੀ ਅ ਮਤਲਬ ਇਥੇ ਜੈ ਗੁੱਡ ਕੈਚ ਇਨ ਦੀ ਨਿਊ ਇਅਰ ਔਰ ਇਹਦੇ ਨਾਲ ਮੇਨ ਗੱਲ ਹੈ ਕਿ ਸਾਡਾ ਗੈਪਨ ਐਂਡ ਨਾਰਕੋਟਿਕ ਦੋਨੋਂ ਦਾ ਜਿਹੜਾ ਕਨੈਕਸ਼ਨ ਹੈ ਔਰ ਨੈਟਵਰਕ ਉਸ ਮੈਚ ਹੁੰਦਾ ਉਹਨਾਂ ਡੈਫੀਨਿਟਲੀ ਰਾਹਤ ਹੁੰਦੀ ਹੈ ਨਹੀਂ ਟੈਰਰ ਐਂਗਲ ਨਹੀਂ ਆ ਬਿਲਕੁਲ ਇੱਕ ਮਹੀਨੇ ਜਸ ਤੱਕ ਇਹ 5 ਮਹੀਨੇ ਚੱਲਣਾ ਨਹੀਂ ਜੋ ਕਰਦੇ ਸਨ ਦੇਖੋ ਉਹ ਕਹਿਣਾ ਅਜੇ ਇਨਕੈਰੋਗੇਸ਼ਨ ਤੇ ਡਿਪੈਂਡ ਕਰਦਾ ਗੱਲਾਂ ਕੋਆਬਰੇਟ ਕਰਨੀ ਹੈ ਬਹੁਤ ਛੋਟਾ ਕੁਛ ਛੋਟਾ ਟਾਈਮ ਵੀ ਵੇਸਟ ਹੋ ਗਿਆ ਵੀ ਪਾਰਟੀ ਇਥੋਂ ਗਈ ਉਥੇ ਜੇ ਐਨ ਡੀ ਕੇ ਤੋਂ ਫੜ ਕੇ ਫੜ ਕੇ ਲਿਆਈ ਉਹਦੇ ਚ ਇੰਟਰੋਗੇਸ਼ਨ ਨੂੰ ਅਸੀਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਉਹਦੇ ਤੇ ਫੋਕਸ ਹੋਣ ਕਰਨਾ ਵੈਪਨ ਸਾਹਿਬ ਇਹਨਾਂ ਨੇ ਮੰਗਵਾਏ ਸੀ ਜਾਂ ਉਹਨਾਂ ਨੇ ਭੇਜਦੇ ਜਾਂ ਉਹ ਯਾਰ ਇਹਨਾਂ ਨੂੰ ਬੱਲੇ ਅੱਗੇ ਵੀ ਇਹ ਇਹਨਾਂ ਦੇ ਧਿਆਨ ਚ ਹੀ ਸੀ ਸਾਰੀ ਗੱਲ ਇਹਨਾਂ ਨੇ ਅੱਗੇ ਡਿਲੀਵਰੀ ਦੇਣੀ ਸੀ ਜੇ ਆਪਾਂ ਵੈਪਨ ਦੇਖੀਏ ਕਾਫੀ ਇਹ ਮਤਲਬ ਸਫਿਸਟੀਕੇਟਡ ਵੈਪਨ ਨੇ 3.04 ਦੇ ਜਿਹੜੇ जो दो वेपन हैं वो ऑटोमैटिक फायर भी कर सकते हैं। नहीं।, नहीं पहला है नहीं जी थैंक यू जी